ਲੈ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹੋਰ ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾ?
ਵਧੀਆ ਵਧੀਆ।
ਠੀਕ ਠਾਕ।
ਆਜੋ
ਹਾਂ ਹਾਂ। ਮਾਸੜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜੀ ਦਵਿੰਦਰ।
ਹਾਂ, ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮਾਸੜ ਜੀ।
ਬੱਲੇ ਬੱਲੇ, ਕੀ ਹਾਲ ਈ ਜੋਬਨ?
ਠੀਕ ਠਾਕ, ਤੁਸੀਂ ਸੁਣਾਓ?
ਆਜੋ, ਬੈਠ ਜਾਓ।
ਠੀਕ ਹੋ?
ਇੱਧਰ ਹੀ ਆ ਜਾਓ।
ਮੈਂ ਬਹਿ
ਇੱਥੇ ਆ ਜਾ।
ਇੱਥੇ ਆਜੋ ਭਾਜੀ।
ਨਹੀਂ, ਕੋਈ ਨਹੀਂ, ਇੱਧਰ ਬਹਿਣਾ ਮਾਸੜ ਲੱਗੇ। ਹੋਰ ਸੁਣਾਓ?
ਹਾਂ, ਸਭ ਠੀਕ ਠਾਕ ਆ।
ਮੈਂ ਕਿਹਾ ਕਹਿੰਦੀ ਸੀ ਵੀ ਜੀਜੇ ਨੂੰ ਲੈ ਕੇ ਨਹੀਂ ਆਉਂਦੀ ਤੇ ਲੈ ਆਈ ਓ।
ਚਲੋ ਵਧੀਆ ਗੱਲ ਆ।
ਹੋਰ ਲਾਏ ਕਣਕਾਂ ਨੂੰ ਪਾਣੀ ਪੂਣੀ ਕਿ ਨਹੀਂ?
ਆਹੋ,
ਹਾਂ,
ਲਾਉਣੇ ਨੇ ਛੁੱਟੀਆਂ।
ਹਾਂ, ਹੋਰ
ਅੱਛਾ ਅੱਛਾ,
ਬੈਠੋ ਤੇ ਕਰੋ ਗੱਲਾਂ ਬਾਤਾਂ।
ਹੋਰ
ਬਸ ਠੀਕ ਆ, ਤੁਸੀਂ ਸੁਣਾਓ ਆਪਣੀ ਸਿਹਤ ਸੂਹ ਠੀਕ ਆ?
ਹਾਂ, ਕਿੱਦਾਂ ਆਪਣਾ ਤੂੰ ਸੁਣਾ ਕੰਮ ਕੁੰਮ ਦਾ?
ਬਸ ਠੀਕ ਆ,
ਵਧੀਆ ਚੱਲਦਾ।
ਕੰਮ ਵਧੀਆ।
ਅੱਛਾ,
ਹੂੰ, ਨਿਕਲ ਆਈਆਂ ਸਾਡੇ ਇੱਥੇ ਲਾਤੇ ਪਾਣੀ ਪੂਣੀ।
ਚਲੋ ਵਧੀਆ।
ਹੂੰ,
ਹੋਰ ਮਾਸੜ ਜੀ, ਮਾਸੀ
ਬਸ ਜੀ ਇੱਥੇ ਹੀ ਹੋਣੀ ਆ, ਕੰਮ ਕੁਮ ਕਰਦੇ ਹੋਣੇ ਆ।
ਆ? ਇਹ ਵੇਲੇ ਤਾਂ ਹੁੰਦਾ ਵੀ ਚਲੋ ਸਾਰੇ ਜੀ ਲੱਗੇ, ਇਹਦੇ ਕੰਮ ਨਿਬੜ ਜਾਂਦਾ ਛੇਤੀ।
ਆਹੋ,
ਹੂੰ,
ਭਾਜੀ।
ਹੱਥੋਂ ਹੱਥੀ ਫਿਰ ਅਹ, ਮੁੱਕ ਜਾਂਦਾ ਕੰਮ ਹੈ ਕਿ ਨਹੀਂ?
ਆਹੋ, ਇਹ ਤਾਂ ਗੱਲ ਹੈਗੀ ਆ। ਹੋਰ ਭਾਈ ਦਾ ਆਇਆ ਫੋਨ?
ਹਾਂਜੀ, ਫੋਨ ਆਇਆ।
ਅੱਛਾ, ਕਦੋਂ ਆਉਣਾ ਵਾ?
ਹਫ਼ਤਾ ਲੱਗ ਹੀ ਜਾਣਾ ਹਲੇ।
ਅੱਛਾ ਅੱਛਾ, ਮੈਂ ਤੇ
ਹਾਂਜੀ।
ਵੇ ਵੇਖ ਲਾ, ਤੂੰ ਕਹਿੰਦੀ ਸੀ ਵੀ ਆਉਂਦੇ ਨਹੀਂ, ਅਸੀਂ ਅੱਜ ਆ ਗਏ, ਉਹ ਸਾਨੂੰ ਮਿਲੇ ਨਹੀਂ।
ਤੇ ਅੱਜ ਮੈਂ ਲੈ ਕੇ ਆ।
ਚਲੋ ਭਾਜੀ, ਵਧੀਆ ਗੱਲ ਆ।
ਕੋਈ ਨੀ,
ਇਹਨੇ ਸਵੇਰ ਦਾ ਸਿਰ ਖਾਧਾ ਸੀ ਵੀ ਜਾਣਾ ਹੀ ਜਾਣਾ ਹੁਣ।
ਅੱਛਾ।
ਚੱਲ ਵਧੀਆ ਕੀਤਾ।
ਚਲੋ ਚੰਗਾ ਆ, ਫੇਰਾ ਮਾਰਨਾ ਮਾੜੀ ਗੱਲ ਨਹੀਂ।
ਹਫ਼ਤੇ ਨੂੰ ਆਉਣਾ ਭਾਜੀ ਨੇ ਤੇ ਉਦੋਂ ਨੂੰ ਗੇੜਾ ਮਾਰ ਜਾਂਗੇ, ਨਾਲੇ ਰਾਤ ਰਹਿ ਕੇ ਜਾਵਾਂਗੇ।
ਆਹ ਮੈਂ ਮਿਲ ਗਿਲ ਲਿਓ ਭਾਜੀ ਨਾਲ।
ਆਹੋ, ਮਿਲ ਗਿਲ ਲਵਾਂਗੇ।
ਹੋਰ ਸਭ ਠੀਕ ਠਾਕ?
ਹਾਂਜੀ, ਵਧੀਆ ਵਧੀਆ ਭਾਜੀ, ਠੀਕ ਠਾਕ ਆ। ਹੋਰ ਹਾਂ, ਬੱਚੇ ਗਏ ਆ ਸਕੂਲ।
ਬੱਚੇ ਗਏ ਸਕੂਲ?
ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ?
ਅੱਛਾ, ਪਰਿਵਾਰ ਠੀਕ ਠਾਕ। ਤੇ ਮੈਂ ਵੀ ਕਹਿਣ ਡਈ ਹਾਂ, ਮੈਂ ਕਿਹਾ ਚੱਲ ਉਧਰ ਵੀ ਆਂਦੀ ਸੀ ਵਿਚਾਰੀ ਵੀ ਆਇਓ, ਤੇ ਮੈਂ ਕਿਹਾ ਚੱਲ ਤੁਹਾਡਾ ਵੀ ਲਾਮਾ ਲਾ ਦਾਂ। ਉਧਰ ਮੈਨੇ ਨਹੀਂ ਮਾਰਦਾ ਵੀ ਦੋਵੇਂ ਜਣੀਆਂ ਭੈਣਾਂ ਹੱਥ ਲਮਕਾ ਕੇ ਚੱਲ ਜਾਂਦੀਆਂ ਇੱਕ ਦੂਜੀ ਕੋ, ਤੇ ਸਾਨੂੰ ਤੇ ਪੁੱਛਦੀ ਹੀ ਨਹੀਂ ਆ। ਤੇ ਮੈਂ ਕਿਹਾ ਚੱਲ ਚੱਲ ਵਧੀਆ ਕੀਤਾ।
ਅੱਜ ਪਤਾ ਨਹੀਂ ਇਹਨੇ ਮੈਨੂੰ ਕਿੱਦਾਂ ਪੁੱਛ ਲਿਆ ਵੀ ਜਾਣਾ ਵਾ। ਮੈਂ ਕਿਹਾ ਚੱਲ ਚੱਲ ਜਾਂਦੇ ਹਾਂ।
ਉਹ ਚੰਗਾ, ਮਾੜੀ ਗੱਲ ਤਾਂ ਨਹੀਂ, ਫੇਰ ਵੀ ਅਹ, ਆਉਣਾ ਜਾਣਾ ਚੰਗਾ ਹੁੰਦਾ ਸਾਕਾਂ ਨੂੰ।
ਆਹੋ,
ਮਾਸੜ ਜੀ, ਆਪ ਤੁਸੀਂ ਲਾਗੋਂ ਲੰਘ ਜਾਂਦੇ, ਕਿੰਨੀ ਕੁ ਦੂਰ ਅਸੀਂ ਕਿਤੇ ਆਹ ਤੇ ਹੈਗੇ ਆ ਪੰਜ
ਕੋਈ ਨੀ।
ਉਹ ਲੰਘ ਏਦਾਂ ਹੀ ਛੇਤੀ ਛੇਤੀ ਚ ਘਰਾਂ ਦੇ ਕੰਮ, ਤੈਨੂੰ ਪਤਾ ਹੈ, ਜਾਣਾ ਅੱਡੇ ਨੂੰ ਉੱਥੇ।
ਚਾਰ ਕਿਲੋਮੀਟਰ ਤੇ।
ਚਲੋ ਤੂੰ ਸੜਕ ਤੇ ਉਦਾਂ ਬੈਠਾ ਹੁੰਦਾ, ਹੱਥ ਤੇ ਖੜਾ ਕਰ ਹੀ।
ਤੇ ਜਠਾਣੀ ਤੇਰੀ ਕਿੱਥੇ?
ਹਾਂ, ਇੱਧਰ ਹੀ ਆ ਕਮਰੇ 'ਚ।
ਅੱਛਾ ਅੱਛਾ, ਮਾਸੀ ਜੀ ਨੂੰ ਦੇਖਣ ਡੇ, ਮੈਂ ਅੱਗੇ ਮਾਸੀ ਨੂੰ ਪੁੱਛਣ ਡਈ ਹਾਂ ਤਾਂ ਕੰਮ ਧੰਦੇ ਲੱਗੀ ਹੋਣੀ ਆ।
ਹਾਂਜੀ। ਆਹ ਹਵੇਲੀ ਡਏ ਆ।
ਅੱਛਾ ਅੱਛਾ,
ਹਾਂਜੀ, ਕੰਮ ਇਸ ਵੇਲੇ ਤੁਹਾਨੂੰ ਪਤਾ ਹੀ ਆ ਫਿਰ।
ਹਮ, ਤੇ ਬੱਚੇ ਕਿੰਨੇ ਵਜੇ ਆ ਜਾਂਦੇ ਸਕੂਲੋਂ?
ਬੱਚੇ ਤਿੰਨ ਵਜੇ ਆਉਂਦੇ ਆ।
ਅੱਛਾ।
ਹਾਂਜੀ।
ਸਤਿ ਸ੍ਰੀ ਅਕਾਲ ਜੋਬਨ, ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ ਆਪਣੀ ਸਿਹਤਾਂ?
ਮਾਸੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਰਾਜੀ ਦਵਿੰਦਰ।
ਹੋਰ ਹਾਂਜੀ ਹਾਂਜੀ, ਸਿਹਤਾਂ ਠੀਕ ਠਾਕ?
ਹਾਂ, ਠੀਕ ਠਾਕ ਆ, ਵਧੀਆ। ਤੁਸੀਂ ਸੁਣਾਓ?
ਅੱਛਾ, ਆਜੋ ਬਹਿ ਜਾਓ।
ਬਹਿ ਜਾਓ।
ਬੈਠੇ
ਆਪਣੇ ਵੀ ਠੀਕ। ਆਜੋ ਮਾਸੀ ਜੀ ਇੱਥੇ।
ਠੀਕ ਠਾਕ।
ਆਮਨੀ।
ਹਾਂ,
ਬੈਠ ਜਾ ਮੰਮੀ ਜੀ।
ਤੇ ਮੈਂ ਤੇ ਅੱਗੇ ਪੁੱਛਣ ਡਈ ਹਾਂ ਮਾਸੜ ਜੀ ਨੂੰ ਵੀ ਮਾਸੀ ਕਿਹੜੇ ਚੌਂਕੇ 'ਚ ਵਾੜੀ ਆ, ਨਿਕਲਿਆ ਹੀ ਨਹੀਂ ਆ।
ਰਸੋਈ ਚੋਂ ਹੀ ਸਾਰੀ ਦਿਹਾੜੀ ਦਵਿੰਦਰ, ਤੈਨੂੰ ਪਤਾ ਨਿੱਕੇ ਨਿੱਕੇ ਕੰਮ ਹੀ ਨਹੀਂ ਮੁੱਕਦੇ।
ਅੱਛਾ ਲੈ ਦੋ ਨਵਾਂ ਮਾਸੀ ਜੀ ਤੁਹਾਡੀਆਂ।
ਉਹ ਤੈਨੂੰ ਕੀ ਲੋੜ ਆ ਦੱਸਣ ਦੀ, ਦੱਸ ਦਵਿੰਦਰੇ, ਤੈਨੂੰ ਕਿਹੜਾ ਭੁਲੇਖਾ? ਸੰਦੀਪ ਨੇ ਕੰਮ ਆਪਣੀ ਮਰਜ਼ੀ ਨਾਲ ਕਰਨਾ ਹੁੰਦਾ, ਇਹ ਵੀ ਨਾ ਕਰੇ ਤੇ ਘਰ ਕਿੱਦਾਂ ਚੱਲੇ?
ਉਹ ਨਹੀਂ ਨਹੀਂ, ਸੰਦੀਪ ਤੇ ਬਥੇਰਾ ਕੰਮ ਕਰਦੀ ਆ, ਅਸੀਂ ਤੇ ਬਥੇਰੀ ਚੰਡੀ ਆ। ਤੇ ਉਹ ਉਹ ਦੂਜੀ ਥੋੜਾ ਜਿਹਾ ਕਰਦੀ ਮੈਨੂੰ ਤਾਂ ਲੱਗਦਾ ਤੁਹਾਡੀ ਵੱਡੀ।
ਚੰਡੀ ਤੇ ਬਹੁਤ ਵਾ, ਉਹ ਵੱਡੀ ਨਾਲ ਦੀ ਤੇ ਕੋਈ ਕੁੜੀ ਹੋਰ ਹੈ ਨਹੀਂ। ਠੀਕ ਵਾ, ਉਹਦੇ
ਕਿਉਂ, ਕੀ ਗੱਲ?
ਇਹਨੇ ਮਾਸੜ ਜੀ
ਨਾਲ ਦਾ ਤੇ ਕੋਈ ਕੰਮ ਹੀ ਨਹੀਂ ਕਰਦਾ,
ਇਹਨੇ ਮਾਸੜ ਜੀ ਆਪਣੀ ਭੈਣ ਦੀ ਗੱਲ ਕਰਨੀ,
ਤੇ ਲੈ ਮੈਂ ਉਹ
ਉਹਦੀਆਂ ਹੀ ਸਿਫਤਾਂ ਹੀ ਕਰਨੀਆਂ ਕਿ
ਉਹਦੀਆਂ ਕਰਨੀਆਂ।
ਨਹੀਂ ਨਹੀਂ ਮਾਸੜ ਜੀ, ਇਹੋ ਜਿਹੀ ਵੀ ਕੋਈ ਗੱਲ ਨਹੀਂ ਆ, ਭੈਣ ਮੇਰੀ ਤੇ ਬਥੇਰਾ ਕੰਮ ਕਰਦੀ ਆ, ਦੱਸਦੀ ਹੁੰਦੀ ਮੈਨੂੰ ਵੀ ਵੱਡੀ ਕਰਦੀ ਥੋੜੀ ਬਹੁਤੀ ਨੋਕ ਝੋਕ, ਚਲੋ ਰਲ ਮਿਲ ਕੇ ਰਿਹਾ ਕਰੋ ਉਹਦੇ ਨਾਲ ਵੀ, ਕਿਉਂ ਭਾਜੀ ਕੁਲਵਿੰਦਰ ਤੇ ਬਾਹਰ ਰਹਿੰਦਾ ਵਾ।
ਚਲੋ ਕੋਈ ਗੱਲ ਨਹੀਂ। ਜੇ ਜੇ ਚਾਹ ਬਣਾਉਣ ਦਾ ਦੀ ਤੇ ਕਦੀ ਮਿੱਠਾ ਹੈ ਨਹੀਂ ਤੇ ਕਦੀ ਮਿੱਠੇ ਤੇ ਮਿੱਠਾ ਹੀ। ਹਾਂ,
ਦਵਿੰਦਰ, ਜਿੱਡੀ ਵੱਡੀ ਨੂੰਹ ਸਾਡੀ ਚੰਗੀ ਆਈ ਹੈ ਨਾ, ਸਾਡੇ ਤੇ ਫੇਰ ਪੁੱਛੇ ਦੇਣੀ ਮੋੜ ਆਏ ਆ।
ਅੱਛਾ।
ਤੇ ਜੇ ਇਹ ਵੀ ਉਹਦੀ ਵੱਲ ਵੇਖ ਕੇ ਹੋ ਜੇ ਨਾ, ਤੇ ਉਹਦਾ ਦੁਗਣੇ ਦਿਨ ਮੋੜ ਆਉਣੇ ਸਾਡੇ।
ਆਹ ਇਹ ਕੀ ਕਹਿੰਦੀ ਤੁਹਾਨੂੰ? ਕੋਈ ਨੀ ਰਲ ਮਿਲ ਕੇ ਰਿਹਾ ਕਰੋ, ਤੁਸੀਂ ਸਮਝਾਉਣਾ ਸਿਆਣੇ ਦੇ ਘਰ ਵਿੱਚ ਤੁਸੀਂ ਜੇ।
ਕਹਿਣਾ ਕੀ ਆ, ਕਹਿਣਾ ਕੀ ਆ, ਇਹ ਸਿਰਫ ਇੰਨਾ ਹੀ ਕਿ ਨਾ ਰਸੋਈ 'ਚ ਵੜ ਕੇ ਖੁਸ਼ ਵਾ, ਐਦਾਂ ਹੀ ਆਂਦੀ ਪਰਸ ਪਾ ਲਾਂ ਤੇ ਉੱਥੇ ਚੱਲ ਜਾ, ਉੱਥੇ ਚੱਲ ਜਾ ਪ੍ਰਦੀਪ ਦੇ ਨਾਲ।
ਉਹ ਕੋਈ ਨੀ, ਇਹੋ ਜੀ ਗੱਲ ਕੋਈ ਨੀ ਆ। ਜਦੋਂ ਨਿੱਕੀ ਹੁੰਦੀ ਸੀ ਤੇ ਉਦੋਂ ਏਦਾਂ ਹੀ ਕਰਦੀ ਹੁੰਦੀ ਸੀ, ਘੁੰਮਣ ਘੁਮਾਉਣ ਦਾ ਇਹਨੂੰ ਜ਼ਿਆਦਾ ਸ਼ੌਂਕ ਹੁੰਦਾ ਸੀ। ਕਿਸੇ ਵੀ ਮਾਸੀ ਨੇ ਆਉਣਾ ਤੇ ਕਹਿਣਾ ਮੈਂ ਪਹਿਲਾਂ ਜਾਣਾ ਵਾ ਤਿਆਰ ਹੋ ਕੇ, ਪਹਿਲਾਂ ਆਪਣੇ ਬੈਗ 'ਚ ਲੀੜੇ ਪਾ ਲੈਣੇ ਤੇ ਮੇਰੇ ਤੋਂ ਛੇਤੀ ਨਿਕਲ ਜਾਣਾ।
ਮੈਂ ਕਿਹਾ ਮੁੰਡਾ ਹੁਣ ਉਹਦਾ ਸਿਆਣਾ ਹੋ ਗਿਆ, ਉਹ ਆਪਣੇ ਪਿਓ ਨੂੰ ਆਪੇ ਗੱਲਾਂ ਦੱਸ ਦਿੰਦਾ, ਨਾ ਵੱਡੀ ਦਾ ਲੱਗ ਜਾਂਦਾ ਹੈ, ਨਾਲ ਸਾਨੂੰ ਵੀ ਪਰੇਥਣ ਲੱਗ ਜਾਂਦਾ ਵਾ, ਤੁਸੀਂ ਚੁੱਕ ਦਿੰਦੇ ਹੀ ਉਹਨੂੰ, ਉਹ ਫਲਾਨੀ ਗੱਲ ਕਰ ਦਿੰਦੇ ਹੀ ਉਹ।
ਅੱਛਾ।
ਅਸੀਂ ਦੱਸ ਨਾ ਉਹਨੂੰ ਕੋਈ ਗੱਲ ਦੱਸੀ, ਨਾ ਕੋਈ ਬਾਤ, ਨਾ ਲੈਣ ਨਾ ਕੋਈ ਦੇਣ। ਇਹਨੇ ਚੁੱਕ ਕੇ ਨਾ ਤੇ ਵੱਡੀ ਦਾ ਵੀ ਲਾਤਾ ਤੇ ਇਹਦਾ ਵੀ ਲਾਤਾ ਵੀ ਤੁਸੀਂ ਉਹਨੂੰ ਭਖਾਤਾ ਆਉਂਦੇ ਨੂੰ, ਉਹ ਭੁੱਖਾ ਹੀ ਘਰੋਂ ਚਲ ਗਿਆ।
ਉਹ ਮਾਸੜ ਜੀ ਤੁਹਾਡੀ ਵੀ ਗੱਲ ਮੈਂ ਮੰਨਦੀ, ਸਿਆਣੇ ਚਲੋ ਘਰ 'ਚ ਤੁਸੀਂ ਮੱਤ ਦੇਣੀ ਆ, ਪਰ ਜਦੋਂ ਸਾਰੇ ਇੱਕ ਪਾਸੇ ਹੋ ਜਾਣ ਨਾ ਤੇ ਇਕੱਲਾ ਬੰਦਾ ਕਰ ਵੀ ਕੁਛ ਨਹੀਂ ਸਕਦਾ। ਤੁਸੀਂ ਜਦੋਂ ਸਾਰੇ ਜਣੇ ਇੱਕ ਪਾਸੇ ਹੋ ਗਏ ਜੀ, ਉਹ ਇਕੱਲੀ ਆ ਤੇ ਉਹ ਦਿਮਾਗ 'ਚ ਪਤਾ ਨੀ ਉਲਟ ਉਲਟ ਗੱਲਾਂ ਸੋਚਦੀ ਰਹਿੰਦੀ ਆ, ਤੇ ਫਿਰ ਉਹਨੇ ਤੁਹਾਡੇ ਤੇ ਹੀ ਖੇਡਣਾ ਵਾ। ਤੁਸੀਂ ਵੀ ਉਹਨੂੰ ਆਪਣੇ ਨਾਲ ਲਾ ਕੇ ਰੱਖੋ ਜਿੱਦਾਂ ਵੱਡੀ ਨੂੰਹ ਨੂੰ ਲਾਇਆ ਵਾ। ਤੇ ਭੈਣ ਮੇਰੀ ਓਦਾਂ ਮਾੜੀ ਨਹੀਂ ਆ, ਕੰਮ ਕਾਰ ਨੂੰ ਹੁਸ਼ਿਆਰ ਆ, ਸਿਲਾਈ ਕਢਾਈ ਨੂੰ ਹੁਸ਼ਿਆਰ ਆ, ਜੋ ਮਰਜ਼ੀ ਕਰਾਓ।
ਹਾਂਜੀ ਹਾਂਜੀ ਕਰਕੇ ਤੇ ਇਹਨੇ ਕੰਮ ਤੇ ਮੁੜ ਕੇ ਕਰਨਾ ਨਹੀਂ, ਤੇ ਨਾਲ ਅਸੀਂ ਇਹਨੂੰ ਕੀ ਲਾ ਦਈਏ?
ਚਲੋ ਕੋਈ ਨੀ, ਉਹ ਤਾਂ ਮੈਂ ਸਮਝਾਉਂਗੀ, ਪਰ ਨਹੀਂ ਜਿੰਨੀ ਤੁਸੀਂ ਮਾੜੀ ਕਹਿਣ ਡਏ ਜੇ ਨਾ, ਉਹ ਇੰਨੀ ਵੀ ਨੀ ਮਾੜੀ।
ਚਲੋ ਵੇਖ ਲਓ ਆਪਣੀ ਮਰਜ਼ੀ, ਪਰ ਇਹ ਆ
ਆਹੋ।
ਤੂੰ ਵੀ ਦਵਿੰਦਰ ਮਾੜਾ ਸਮਝਾਇਆ ਕਰ ਉਹਨੂੰ।
ਉਹ ਲੈ ਜੋਬਨ, ਉਹ ਗੱਲ ਤੁਸੀਂ ਵੀ ਲਾਗੇ ਕਰਨ, ਸਾਰੇ ਪਾਸੇ ਆਂਦੇ ਹੁੰਦੇ, ਇੱਕ ਪਾਸੇ ਹੋ ਜਾਣ ਤੇ ਇਕੱਲਾ ਬੰਦਾ ਕੀ ਕਰੂਗਾ?
ਵੇਖ ਉਹ ਗੱਲ ਨਹੀਂ ਆ, ਸਾਡੇ ਧੀਆਂ ਪੁੱਤਾਂ ਵਰਗੀ ਆ, ਚੰਗੀ ਨੀ ਲੱਗੀ ਆ, ਤੂੰ ਮਾੜਾ ਮੋਟਾ ਸਮਝਾਇਆ ਕਰ, ਤੂੰ ਵੀ ਘਰੇ ਕੰਮ ਕਰਦੀ ਆ।
ਚਲੋ ਕੋਈ ਨੀ ਮਾਸੀ ਜੀ, ਤੁਸੀਂ ਵੀ ਨਾਲ ਲਾ ਕੇ ਰੱਖੋ ਤੇ ਇਹ ਹੌਲੀ ਹੌਲੀ ਰਲਦਾ ਰਲਦਾ ਹੀ ਬੰਦਾ ਰਲਦਾ ਵਾ, ਕੋਈ ਨੀ ਮੈਂ ਵੀ ਸਮਝਾ ਕੇ ਜਾਊਂਗੀ।
ਨਾਲ ਤੇ ਦਵਿੰਦਰ ਨਹੀਂ ਸਮਝਾ ਕੇ ਤੇ ਜਾਵੀਂ, ਪਰ ਨਾਲ ਤੇ ਅਸੀਂ ਬੜਾ ਲਾਉਂਦੇ ਆ, ਪਰ ਉਹ ਸਾਡੇ ਨਾਲ ਲੱਗਦੀ ਨਹੀਂ।
ਲੱਗੂਗੀ ਲੱਗੂ, ਲੱਗਦੀ ਕਿਉਂ ਨਹੀਂ ਆ?
ਵੇਖ ਇਹ ਹੁਣ ਕੰਮ ਕਰਦੇ ਆਏ, ਤੇ ਉਹ ਆ ਮਾਰ ਇੱਥੇ ਰਾਣੀ ਬਣ ਕੇ ਤੁਰੀ ਫਿਰਨ ਡਈ ਆ।
ਲੈ ਜੋਬਨ, ਸਾਲੀ ਆ ਤੁਹਾਡੀ, ਏਦਾਂ ਨੀ ਗੱਲਾਂ ਕਰਦੇ ਚੰਗੇ ਲੱਗਦੇ। ਤੁਸੀਂ ਤਾਂ ਸਾਰੇ ਇੱਕ ਪਾਸੇ ਹੋ ਗਏ ਜੇ।
ਸਾਲੀ ਆਪਣੇ ਥਾਵਾਂ ਭੈਣਾਂ ਵਰਗੀ ਸਾਲੀ ਹੁੰਦੀ ਆ।
ਆਹੋ ਤੇ ਮੰਨਦੀ ਮੈਂ ਭੈਣਾਂ ਵਰਗੀ ਆ, ਪਰ
ਠੀਕ ਆ,
ਪਰ ਗੱਲ ਏਦਾਂ ਜੋ ਮੈਨੂੰ ਤੈਨੂੰ ਮੈਂ ਗੱਲ ਦੱਸਾਂ, ਜੇ ਤੋ ਸੁਧਰ ਗਈ ਠੀਕ ਆ, ਨਾ ਸੁਧਰ ਗਈ ਤੇ ਐਰਕਾਂ ਆ ਗਿਆ ਨਾ KULWINDER ਤੇ ਮੈਂ ਉਹਨੂੰ ਅਲੱਗ ਕਰ ਦੇਣਾ।
ਅਸੀਂ ਅੱਡ ਕਰ ਦੇਣੀ ਆ।
ਗੱਲ
ਚਲੋ ਉਹ ਤੁਹਾਡੇ ਮਾਸਟਰ ਜੀ ਘਰ ਦੀ ਗੱਲ ਆ, ਅਸੀਂ ਇਹ ਕੰਮ 'ਚ ਨਹੀਂ ਆਉਂਦੇ।
ਆਪਣੀ ਪਕਾਊਗੀ ਤੇ ਆਪਣੀ ਖਾਊਗੀ, ਫਿਰ ਪਤਾ ਤੇ ਲੱਗੂਗਾ ਉਹਨੂੰ।
ਤੁਸੀਂ ਅੱਡ ਕਰੋ ਨਾ ਕਰੋ, ਤੁਹਾਡੇ ਘਰ ਦੀ ਗੱਲ ਆ।
ਤੁਹਾਡੇ ਕਿ ਆਣ ਕੇ ਏਦਾਂ ਦੀ ਹੋ ਗਈ ਆ, ਏਦਾਂ ਦਾ ਤਾਂ ਉਹਦਾ ਸੁਭਾਅ ਹੈਗਾ ਨਹੀਂ ਕਿਤੇ ਕਿਸੇ ਭੈਣ ਭਰਾ ਦੇ ਆ ਜਾਣਾ ਤੇ ਕਿਤੇ ਕੱਲੀ ਰੋਟੀ ਪਾਣੀ ਦਾ ਕਰੀ ਲਈ ਫਿਰਦੀ, ਹੱਸੂ ਹੱਸੂ ਤੇ ਉਹਦਾ ਚਿਹਰਾ ਕਰਦਾ ਵਾ। ਆ ਜਦੋਂ ਦੀ ਇੱਥੇ ਆਈ ਤੁਸੀਂ ਸਾੜ ਕੇ ਕੋਲੇ ਹੀ ਕਰ ਛੱਡੀ ਆ। ਭਾਵੇਂ ਤੁਹਾਨੂੰ ਮੇਰੀਆਂ ਗੱਲਾਂ ਦਾ ਗੁੱਸਾ ਹੀ ਲੱਗੇ, ਭੈਣ ਮੇਰੀ ਏਦਾਂ ਦੀ ਨਹੀਂ ਆ। ਤੇ ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਮੈਂ ਸਮਝਾਉਂਗੀ।
ਅਸੀਂ ਉਹਨੂੰ ਦਵਿੰਦਰ, ਉਹਨੂੰ ਅਸੀਂ ਸਾੜ ਕੇ ਕੋਲੇ ਕੀ ਕੀਤਾ? ਕੰਮ ਉਹ ਨਾ ਕਰੇ ਕੋਈ, ਰਸੋਈ 'ਚ ਉਹਨੇ ਨਹੀਂ ਜਾ ਕੇ ਵੇਖਣਾ ਵੀ ਕੀ ਬਣਿਆ ਵਾ ਚਾਹੇ ਕੀ ਬਣਾਇਆ ਵਾ। ਉਹਨੂੰ ਤੇ ਸਾਰੀ ਦਿਹਾੜੀ ਪਰਸ ਪਾ ਲਿਆ ਮੋਢੇ ਤੇ, ਉੱਥੇ ਚਲ ਗਈ, ਪਰਸ ਪਾ ਲਿਆ ਤਾਂ ਉੱਥੇ ਚਲ ਗਈ।
ਲੈ ਮਾਸੀ ਜੀ ਆ ਤੁਸੀਂ
ਆਹ ਕੋਈ ਨਵਾਂ ਧੀਆਂ ਵਾਲੇ ਚਾਲੇ ਹੁੰਦੇ ਆ?
ਆ ਨਹੀਂ
ਆ ਜਾਓ ਮਾਸਟਰ ਜੀ, ਇਹਨਾਂ ਨੇ ਨਹੀਂ ਮੁੱਕਣੀਆਂ।
ਹਾਂ ਚੱਲ ਗਏ,
ਅਸੀਂ ਕੋਈ ਗੱਲ ਮੂੰਹੋਂ ਨਿਕਲ ਗਈ ਨਾ,
ਆ ਤੁਸੀਂ ਕਿੱਦਾਂ ਦੀ ਗੱਲ ਕਰਤੀ?
ਚੱਲ ਉਧਰ ਫਿਰ ਤੁਰ ਕੇ ਆਈਏ, ਫਿਰ ਉੱਥੇ ਖਲੋਨੇ ਆ, ਉੱਧਰ
ਸਾਡੇ ਕੋਲ ਗੱਲ ਮੂੰਹੋਂ ਨਿਕਲ ਗਈ, ਬੁਰੀ ਲੱਗਣੀ ਇਹਨਾਂ ਨੂੰ।
ਨਹੀਂ ਮਾਸੀ ਜੀ, ਆਹ ਕਿੱਦਾਂ ਦੀ ਗੱਲ ਕਰਤੀ ਆ?
ਠੇਕੇ ਖਲੋਨੇ ਆ।
ਮੈਂ ਹੁਣੇ ਆਈ ਹਾਂ ਤੇ ਅਗਲੀ ਝਾੜੂ ਲਾਉਣ ਡਈ ਸੀ ਤੇ ਤੁਸੀਂ ਏਦਾਂ ਕਹਿਤਾ ਵਾ ਵੀ ਉਹ ਪਾਉਂਦੀ ਪਰਸ ਤੇ ਨੂੰ ਨਿਕਲ ਜਾਂਦੀ। ਕੰਮ ਨੂੰ ਹੀ ਬੰਦਾ ਜਾਂਦਾ ਵਾ। ਹੁਣ ਮੈਨੂੰ ਆਪਣੀ ਭੈਣ ਕੋ ਕੰਮ ਆ ਤੇ ਮੈਂ ਆਈ ਕਿ ਨਹੀਂ ਇੱਥੇ? ਏਦਾਂ ਹੀ ਉਹਨੂੰ ਵੀ ਕੋਈ ਕੰਮ ਪੈ ਜਾਂਦਾ ਤੇ ਚਲ ਜਾਂਦੀ ਆ। ਤੁਸੀਂ ਇੰਨੀ ਵੀ ਨਾ ਮਾੜੀ ਆਖੋ ਮੇਰੀ ਭੈਣ। ਕਹਿਣ ਡਏ ਨਾ ਮੇਰੀ ਭੈਣ ਓਨੀ ਤੇਜ਼ ਹੈ ਨਹੀਂ ਆ, ਇਹ ਤੇ ਇੰਨੇ ਠੰਡੇ ਸੁਭਾਅ ਦੀ ਆ ਵੀ ਮਤਲਬ ਜਿਹੜਾ ਵੀ ਕੰਮ ਕਰੋ ਭੱਜ ਭੱਜ ਕਰਦੀ ਹੁੰਦੀ ਸੀ। ਨਿੱਕੀ ਹੁੰਦੀ ਨਾ ਇਹ ਤੋਂ ਮੇਰੇ ਤੋਂ ਗਾੜੀ ਆਖਣਾ ਮੈਂ ਜਿਹੜਾ ਕੰਮ ਇਹ ਤੋਂ ਪਹਿਲਾਂ ਕਰ ਲਾਂ। ਤੇ ਚਲੋ ਮਾਸੀ ਜੀ, ਤੁਹਾਡਾ ਫਰਜ਼ ਵੀ ਹੈਗਾ ਵਾ ਦੱਸਣ ਦਾ ਵੀ ਵੱਡੇ ਭੈਣ ਭਰਾ ਨੂੰ ਦੱਸਣਾ ਚਾਹੀਦਾ ਵਾ। ਪਰ ਨਾ
ਦਵਿੰਦਰ, ਸਾਡੇ ਘਰ ਤੇ ਨਾ ਇਹਨੇ ਭੱਜ ਭੱਜ ਕੰਮ ਕੀਤਾ ਹੀ ਆ ਤੇ ਨਾ ਹੋਰ। ਤੇ ਮੇਰੀ ਗੱਲ ਸੁਣ, ਤੁਹਾਡਾ ਮਾਂ ਪਿਓ ਇੱਥੇ ਹੈ ਨਹੀਂ, ਸਾਰੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਆ। ਅਸੀਂ ਤੇ ਤਾਂ ਕਰਕੇ ਤੈਨੂੰ ਆਪਣਾ ਢਿੱਡ ਖੋਲ ਕੇ ਦੱਸਣ ਡਏ ਆ।
ਉਹ ਮੈਂ ਮੰਨਦੀ ਆ ਮਾਸੀ ਜੀ ਵੀ ਮੇਰੇ ਮਾਂ ਪਿਓ ਮੈਨੂੰ ਕਹਿ ਗਏ ਸੀ ਵੀ ਤੇਰੀ ਭੈਣ ਨਿੱਕੀ ਆ ਤੇ ਮਗਰ ਪੂਰਾ ਪੈੜਾ ਰੱਖੀ ਜਿੱਥੇ ਵਿਆਹੀ ਹੋਊਗੀ। ਤੇ ਹੁਣ ਤੁਹਾਨੂੰ ਵੀ ਪਤਾ ਵਾ ਮੇਰੇ ਤੋਂ ਬਗੈਰ ਕਿੰਨੇ ਆਉਣਾ ਵਾ, ਤੇ ਮੈਂ ਸਮਝਾਉਂਦੀ ਵੀ ਆ ਉਹਨੂੰ। ਤੇ ਕੋਈ ਨਹੀਂ, ਜੇ ਤੁਸੀਂ ਇੰਨੀਆਂ ਗੱਲਾਂ ਕਹਿਣ ਡਏ ਜੇ ਨਾ ਤੇ ਕੋਈ ਨਹੀਂ ਮੈਂ ਸਮਝਾ ਕੇ ਜਾਊਂਗੀ, ਪਰ ਏਦਾਂ ਦੀ ਹੈ ਨਹੀਂ ਆ ਜਿੱਦਾਂ ਦੀ ਤੁਸੀਂ ਡਏ ਜੇ ਕਹਿਣਾ।
ਦਵਿੰਦਰ, ਤੂੰ ਹੀ ਕਹਿੰਦੀ ਆ ਨਾ ਏਦਾਂ ਦੀ ਹੈ ਨਹੀਂ, ਜਿਹੜਾ ਵਿੱਚ ਰਵੇ ਨਾ ਉਹਨੂੰ ਹੀ ਪਤਾ ਹੁੰਦਾ ਵਾ ਵੀ ਹੈਗੀ ਕਿ ਨਹੀਂ ਹੈਗੀ।
ਉਹ ਮਾਸੀ ਉਹ ਮਾਸੀ ਮੈਂ ਮੰਨਦੀ ਆ, ਆਂਦੇ ਨਾ ਖਰਬੂਜਾ ਖਰਬੂਜੇ ਵੱਲ ਵੇਖ ਕੇ ਰੰਗ ਫੜਦਾ ਵਾ। ਜੇ ਤੁਹਾਡੀ ਵੱਡੀ ਕਰਦੀ ਨਾ ਨਾ ਉਹ ਏਦਾਂ, ਤੇ ਤਾਂ ਹੀ ਮੇਰੀ ਭੈਣ ਏਦਾਂ ਦੀ ਹੋ ਗਈ ਆ।
ਉਹ ਚੱਲ ਛੱਡੋ ਹੁਣ ਤੁਸੀਂ ਇਹ ਗੱਲਾਂ, ਜਾ ਜਾ ਕੇ ਤੇ ਉੱਥੇ ਪੀਓ ਚਾਹ ਪਾਣੀ, ਸਾਨੂੰ ਇੱਥੇ ਘੜੀ ਬਹਿਣ ਬੂਹਣ ਦਿਓ।
ਵੱਡੀ ਨਾ ਉਹ ਏਦਾਂ ਦੀ ਨਹੀਂ ਕਰਦੀ, ਸਾਡੀ ਏਦਾਂ ਨਹੀਂ ਕਰਦੀ।
ਚਲੋ ਚਲੋ ਕਹੋ ਕਰੋ ਮਾਰੋ ਗੱਪਾਂ, ਮੈਂ ਵੇਖਾਂ ਸੰਦੀਪ ਕੀ ਕਰਨ ਡਈ ਆ।
ਹਾਂ ਉਹ ਮੈਂ ਨਾ ਵਾ ਚੱਲ ਜੇ ਸਾਡਾ ਬੱਚਾ ਇੱਥੇ ਨੀਗਾ ਘਰ ਤੇ ਤੇਰਾ ਫਰਜ਼ ਪੂਰਾ ਕਰਦਾ ਵਾਂ ਮੈਂ, ਕੋਈ ਨੀ ਕੌੜਾ ਘੁੱਟ ਕਰ ਕੁੱਟ ਲੈਂਦੇ ਆ ਮਾਸਾ ਕੇ।
ਉਹ ਮਾਸਟਰ ਜੀ ਮੈਂ ਤਾਂ ਹੱਸਣ ਡਿਆ, ਚਾਹ ਪੀਨੇ ਆ, ਪਤਾ ਕੀ ਆ, ਜਦੋਂ ਆਊਗਾ ਨਾ ਮੈਂ ਕਦੇ ਕਦੇ ਹੀ ਪੀ ਲੈਣਾ ਵਾ।
ਉਹ ਚੱਲ ਕਦੇ ਕਤਾਈ ਕੋਈ ਗੱਲ ਨਹੀਂ ਹੈ ਤਾਂ ਟਾਈਮ ਨਹੀਂ ਕਾ ਹੈਗਾ ਪੀਣ ਦਾ, ਪਰ ਚੱਲ ਘੁੱਟ ਪੀ ਲੈਂਦੇ, ਕੋਈ ਗੱਲ ਨਹੀਂ, ਉਹਨਾਂ ਨੂੰ ਚਾਹ ਪਹਿਲਾਂ ਲੈ ਆਉਂਦੇ ਫਿਰ।
ਚਾਹ ਪੀਨੇ ਆ, ਚੰਗੀ ਨਹੀਂ ਲੱਗੀ ਜਾ, ਫਿਰ ਜਾਣਾ ਵੀ ਆ। ਨਹੀਂ, ਚਾਹ ਪੀ ਕੇ ਨਾ ਨਿਕਲ ਜਾਣਾ ਸੀ, ਮੈਨੂੰ ਕੰਮ ਆ। ਕੋਈ ਨਹੀਂ, ਚਾਹ ਘੁੱਟ ਪੀਨੇ ਆ ਤੇ ਚੱਲ ਜਾਂਦੇ ਆ। ਉਹ ਰਹਿਣ ਤੋਂ ਤੁਸੀਂ ਦੂਜਾ ਕੰਮ ਜਿੱਦਣ ਆਊਗਾ ਨਾ ਫਿਰ ਕਰ ਲਾਂਗੇ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ ਲੈ ਆਉਂਦੇ ਆ, ਇੱਥੋਂ ਮੈਂ ਲਿਆਂਦੀ ਫਿਰ।
ਉਹ ਨਹੀਂ ਮਾਸਟਰ ਜੀ ਨਹੀਂ ਬਸ।
ਸੰਦੀਪ ਚਾਹ ਹੀ ਬਣਾਉਣ ਲੱਗ ਗਈ ਲੱਗਦਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ।
ਫੋਨ ਫਾਨ ਹੀ ਕਰ ਦਿੰਦੇ।
ਉਹ ਭੈਣ ਦੇ ਘਰ ਕੀ ਫੋਨ ਕਰਕੇ ਆਉਣ ਦੀ ਲੋੜ ਆ ਤੇ ਆਹੋ ਇਹਦੇ ਜ- ਹਾਂਜੀ।
ਆਹੋ ਲੋੜ ਤੇ ਚਲੋ ਕੋਈ ਨਹੀਂ ਹੈ ਵੈਸੇ, ਆਪਣਾ ਵਾ ਤੁਹਾਡਾ ਘਰ। ਮੈਂ ਥੋੜਾ ਗਈ ਸੀ ਕੰਮ, ਉਧਰੋਂ ਤੁਰੀ ਆਉਂਦੀ, ਮੰਮੀ ਦੱਸਣ ਡਏ ਸੀ ਕਿ ਆਏ ਆ।
ਅੱਛਾ ਅੱਛਾ, ਠੀਕ ਆ ਠੀਕ ਆ। ਉਹ ਨਾ ਇਹ ਭਾਜੀ ਤੇ ਇਹਦੇ ਡੇ ਸੀ ਕਹਿਣ ਵੀ ਚੱਲ ਮੈਂ ਵੀ ਹੋਵਾਂ, ਹਰ ਵਾਰੀ ਤੂੰ ਕੱਲੀ ਚੱਲ ਜਾਂਦੀ ਆ, ਤੇ ਮੈਂ ਕਿਹਾ ਚੱਲ ਨਾਲੇ ਮਿਲ ਆਉਣਗੇ ਹਨਾ।
ਵਧੀਆ ਕੀਤਾ। ਨਹੀਂ, ਉਹਨਾਂ ਨੂੰ ਜ਼ਰੂਰ ਨਾਲ ਲੈ ਕੇ ਆਇਆ ਕਰੋ ਕਿ ਅਹ ਬੱਚਿਆਂ ਨੂੰ ਲੈ ਕੇ ਆਇਆ ਕਰੋ, ਨਾਲੇ ਮਾਸੀਆਂ ਦਾ ਪਤਾ ਲੱਗਦਾ ਵਾ, ਮਾਸੀਆਂ ਦਾ ਰਿਸ਼ਤਾ ਗੂੜਾ ਹੁੰਦਾ ਬੱਚਿਆਂ ਦਾ।
ਆਹੋ ਨਹੀਂ ਨਹੀਂ, ਆਹ ਬੱਚੇ ਫਿਰ ਸਕੂਲ ਚੱਲ ਜਾਂਦੇ ਆ।
ਤਾਂ ਚੱਲ ਤੇ ਜਾਂਦੇ ਆ ਚਲੋ।
ਹਾਂ, ਵੱਡਾ ਤੇ ਪਲੱਸ ਟੂ ਚ ਆ, ਉਹਦਾ ਬਾਹਰ ਦਾ ਬਣਦਾ ਫਿਰਦਾ ਵਾ।
ਬਾਹਰ ਤਾਂ ਚੱਲ ਸ਼ੁਕਰ ਆ, ਜਦੋਂ ਬੱਚੇ ਕਿੱਥੇ ਆ ਜਾਂਦੇ ਨਾ ਤੇ ਫਿਰ ਉਹ ਫਿਕਰ ਪੈ ਜਾਂਦਾ ਵਾ ਵੀ ਹੁਣ ਇਹਨਾਂ ਨੂੰ ਕਿਹੜੇ ਪਾਸੇ ਲਾਈਏ।
ਆਹੋ ਹਾਂ ਫਿਰ ਲਾਈਏ। ਆਹੋ ਤੇ ਹੋਰ ਤੇ
ਤੇ ਜ਼ਿਆਦਾਤਰ ਤਾਂ ਤੁਸੀਂ ਬੱਚੇ ਹੁਣ ਤੁਸੀਂ ਵੀ ਅਸੀਂ ਵੀ ਇਹੋ ਸੋਚਦੇ ਕਿ ਬਾਹਰ ਜਾਣ, ਪਰ ਜੇ ਹੋ ਸਕੇ ਤੇ ਜਿੰਨਾ ਵੀ ਆ ਬੱਚੇ ਨੂੰ ਇੱਥੇ ਹੀ ਕੋਈ ਨਾ ਕੋਈ ਨੌਕਰੀ ਦਵਾਈ ਜਾਵੇ ਤੇ ਚੰਗੀ।
ਆਹੋ ਇਹ ਤੇ ਗੱਲ ਹੈਗੀ ਆ, ਪਰ ਇਹ ਸੋਚ ਲਈਦਾ ਨਾ ਵੀ ਚਲੋ ਬਾਹਰ ਜਾਣਗੇ ਘਰ ਕੁੱਲਾ ਬਣ ਜੂ ਵਧੀਆ। ਕਈ ਕੋ ਸੋਚ ਲਈਦਾ ਵਾ ਵੀ ਬਾਹਰ ਦਾ ਪੈਸਾ ਬਾਹਰ ਦਾ ਹੀ, ਸਾਰੇ ਏਦਾਂ ਹੀ ਆਂਦੇ ਆ।
ਹਾਂਜੀ।
ਤੇ ਇਹਨੇ ਵੀ ਰੱਟ ਫੜੀ ਵੀ ਮੈਂ ਮੰਮੀ ਬਾਹਰ ਹੀ ਜਾਣਾ ਵਾ, ਤੇ ਚਲੋ ਵੇਖੋ ਹੁਣ ਕਿਸਮਤ ਚ ਹੋਇਆ ਤੇ ਚੱਲੀ ਜਾਣਾ।
ਨਹੀਂ ਬਿਲਕੁਲ।
ਹਮ, ਹੋਰ ਤੁਹਾਡੇ ਬੱਚੇ ਕੀ ਕਰਦੇ ਆ?
ਬੱਚੇ ਪੜ੍ਹਨ ਗਏ ਸਾਡੇ ਵੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ। ਮਾਨ ਤਾਂ ਆਪਣੇ ਵੀਰਾਂ ਦਾ ਧਿਆਨ ਧਿਊਨ ਰੱਖ ਲੈਂਦੀ ਨਾਲ ਵਧੀਆ, ਤੇ ਲੈ ਆਉਂਦੀ ਬੱਸੋਂ ਜਦੋਂ ਉੱਤਰ ਆਉਂਦੇ ਆ ਤੇ
ਅੱਛਾ ਅੱਛਾ, ਆਹੋ ਚਲੋ ਰਲ ਮਿਲ ਕੇ ਰਹਿਣਾ ਚਾਹੀਦਾ ਆ। ਦੂਈ ਦਵਾਈ ਚ ਤਾਂ ਕੁਛ ਨੀ ਰੱਖਿਆ।
ਭਾਜੀ ਹੁਣੀ ਦੀਦੀ ਕਿੱਧਰ ਚਲ ਗਏ ਆ?
ਉਹ ਮਾਸੜ ਜੀ ਬੰਬੀਆਂ ਨੂੰ ਲੈ ਗਏ ਖਰੇ।
ਅੱਛਾ।
ਹਾਂ ਆਉਣੀ ਵਾਲੇ ਆ।
ਦੀਦੀ, ਮੈਂ ਨਾ ਚਾਹ ਲਈ ਪਾਣੀ ਰੱਖਿਆ ਵਾ, ਜਾਂ ਮਿੱਠਾ ਪੱਤੀ ਪਾ ਦਿਓ।
ਬਣਾ ਲਈ।
ਆਹ ਵਧੀਆ ਕੀਤਾ ਈ, ਏਦਾਂ ਖਿੱਚ ਕੇ ਰੱਖਿਆ ਕਰ।
ਬੈਠੀ ਮੂੰਹ ਸੁੰਘਣ ਡਈ ਤੇਰਾ।
ਆਹੋ ਗੱਲਾਂ ਬਾਤਾਂ ਮੈਂ ਤੇ ਆਖਿਆ, ਮੈਂ ਕਿਹਾ ਚੱਲ ਜਾਣਾ ਬਾਹਰ ਮੁੰਡੇ ਸਾਡੇ ਨੇ।
ਹਮ, ਅੱਛਾ।
ਆਂਦੀ ਨਹੀਂ ਓਦਾਂ ਤੇ ਚਲੋ ਬੱਚਿਆਂ ਨੂੰ ਕਹਿਣਾ ਚਾਹੀਦਾ ਵੀ ਇੱਥੇ ਕੋਈ ਕੰਮ ਧੰਦਾ ਕਰਨ। ਮੈਂ ਤੇਰਾ ਇਰਾਦਾ ਵੀ ਕਿਤੇ ਜਾਵੇ ਨਾ।
ਹੁਣ ਇੱਥੇ ਕੀ ਰੱਖਿਆ ਵਾ?
ਆਹੋ।
ਹੁਣ ਬੱਚਾ ਪੜਦਾ ਵਾ ਤੇ ਬਾਹਰ ਦੀ ਸਾਲਾ ਮਾਰਦਾ ਕਿ ਬਾਹਰ ਚੱਲੀਏ।
ਹੂੰ ਆਹੋ ਮੰਮੀ ਦਾ ਬਾਹਰੋਂ ਫੋਨ ਆਉਣ ਡਿਆ ਸੀ ਤੇ ਡੈਡੀ ਦਾ ਵੀ ਗੱਲਾਂ ਕਰਨ ਡੇ, ਤੇਰਾ ਪੁੱਛਣ ਡੇ, ਕਹਿੰਦੇ ਸੰਦੀਪ ਦਾ ਕਿੱਦਾਂ? ਮੈਂ ਕਿਹਾ ਠੀਕ ਆ।
ਅੱਛਾ।
ਤੇ ਆਂਦੇ ਕੋਈ ਨੀ ਆਵਾਜ਼ ਵੂਜ ਲਾਉਨੇ ਆ ਤੇ ਇਹਨੂੰ ਵੀ ਬਾਹਰ ਖੜਦੇ ਆ, ਤੇ ਫਿਰ ਆਪਣੇ ਬਾਹਰ ਚੱਲ ਗਿਆ ਤੇ ਸਾਰੇ ਧੋਣੇ ਧੋਤੇ ਜਾਣੇ ਆ।
ਹੂੰ। ਆਹੋ, ਚਾਹੀਦਾ ਵੀ ਆ। ਹਾਂ, ਚਾਹੀਦਾ ਵੀ ਆ, ਚੱਲ ਮਹਾਰਾਜ ਬਣਾਵੇ ਤੇ ਚੰਗਾ, ਵਧੀਆ ਗੱਲ ਆ ਹਨਾ।
ਆਹੋ ਬਸ ਬਸ ਹੋਰ ਹੋਰ ਲੱਗੇ ਹੀ ਪੈਣਾ ਤੇਰਾ ਸੱਸ ਸਹੁਰਾ ਤੇ ਲਾਗੇ ਤੇਰੀਆਂ ਬਕਤੋਈਆਂ ਕਰਨ ਤੇਰੇ ਜੀਜੇ ਦੇ ਸਾਹਮਣੇ, ਤੇ ਤੈਨੂੰ ਤਾਂ ਪਤਾ ਉਹਦੇ ਸੁਭਾਅ ਦਾ।
ਇੱਥੇ ਵੀ ਕੀ ਰੱਖਿਆ ਵਾ?
ਫਿਰ ਮੈਂ ਤੇ ਸੁਣਾਤੀਆਂ, ਮੈਂ ਹੈ ਨਹੀਂ ਏਦਾਂ ਦੀ ਜਿੱਦਾਂ ਦੀ ਤੁਸੀਂ ਕਰਤੀ ਆ। ਮੈਂ ਕਿਹਾ ਸਿਆਣੇ ਆਂਦੇ ਖਰਬੂਜੇ ਵਾਲ ਵੇਖ ਕੇ ਰੰਗ ਖਰਬੂਜਾ ਫੜਦਾ ਵਾ। ਮੈਂ ਕਿਹਾ ਜਿੱਦਾਂ ਦੀ ਵੱਡੀ ਆ ਨਾ ਤੇ ਫਿਰ ਵੇਖ ਵੇਖ ਵੀ ਨਿੱਕੀ ਓਦਾਂ ਦੀ ਹੋ ਗਈ ਆ। ਮੈਂ ਕਿਹਾ ਮੇਰੀ ਭੈਣ ਤੇ ਕਿਤੇ ਅੱਤ ਦਾ ਕੰਮ ਕਰਦੀ ਤੇ ਸਹੁਰਾ ਤੇਰਾ ਆਂਦਾ ਇਹਨੂੰ ਤਾਂ ਘੁੰਮਣ ਘਮਾਉਣ ਤੋਂ ਹੀ ਨੀ ਫੁਰਸਤ ਫੁਰਸਤ ਮਿਲਦੀ।
ਅੱਛਾ।
ਆਹੋ ਬੜੀਆਂ ਲੱਗੇ ਸੀ ਗੱਲਾਂ ਕਰਨ ਤੇ ਮੈਂ ਕਰਤੇ ਠੰਡੇ।
ਵੇ ਵੇਖ ਲਾ, ਓਦਾਂ ਕਹਿੰਦੇ ਮੈਨੂੰ ਮਾੜੀ ਆ।
ਆਹ ਆਹੋ, ਤੇ ਮੈਨੂੰ ਆਂਦੇ ਵੀ ਇਹ ਤੈਨੂੰ ਜ਼ਿੰਮੇਵਾਰੀ ਦੇ ਕੇ ਗਏ ਤੇਰੇ ਮੰਮੀ ਡੈਡੀ ਤੇ ਸਮਝਾਈ। ਮੈਂ ਕਿਹਾ ਕੋਈ ਨਹੀਂ, ਜੇ ਮੈਨੂੰ ਦੇ ਕੇ ਗਏ ਆ ਤੇ ਮੇਰੀ ਭੈਣ ਆ, ਮੇਰੇ ਕਹਿਣੇ ਕਾਰ ਚ ਹੀ ਆ, ਬਾਹਰ ਨਹੀਂ ਆ ਕਹਿਣੇ ਕਾਰ ਚ, ਠੀਕ ਆ?
ਆਹੋ ਠੀਕ ਆ।
ਆਹੋ, ਸੱਸ ਤੇਰੀ ਤੇ ਸਹੁਰਾ ਤੇਰਾ ਤੇ ਬਹੁਤਾ ਹੀ ਸੱਚੀ ਲੀਚੜ ਜੇ ਲੱਗ ਗਏ, ਉਹਦੇ ਸਾਹਮਣੇ ਹੀ ਗੱਲਾਂ ਕਰਨ ਲੱਗ ਗਏ ਆ। ਇਹਨਾਂ ਦਾ ਫਰਜ਼ ਨਹੀਂ ਤਾਂ ਬਣਦਾ। ਮੈਂ ਜਾਊਂਗੀ ਤੇ ਮਗਰੋਂ ਦੋਵਾਂ ਨੂੰ ਭਾਵੇਂ ਖਿੱਚੀ ਵੀ ਤੁਸੀਂ ਉੱਥੇ ਕੀ ਮੇਲਾ ਲਾਇਆ ਸੀ, ਮੇਰਾ ਵਾ ਜੀਜਾ ਹੈ, ਅਗਲਾ ਗੱਲਾਂ ਕਰੂ ਸੌ ਸੌ ਮੈਨੂੰ ਹੀ ਕਰਨੀਆਂ ਸੰਦੀਪ ਉਹਨੇ।
ਤੂੰ ਇਹ ਗੱਲਾਂ ਛੱਡ, ਇਹਨਾਂ ਨੂੰ ਮੈਂ ਆਪੇ ਬਾਅਦ ਚ ਠੰਡਿਆ ਕਰ ਲੈਣਾ।
ਹੂੰ ਹੂੰ
ਪਹਿਲਾਂ ਮੈਨੂੰ ਤੂੰ ਦੱਸ ਉਧਰ ਦਾ ਕੀ ਬਣਿਆ ਵਾ? ਉਹ ਕਰ ਲਿਆ ਨਾ ਸਾਰਾ ਕੰਮ, ਹੁਣ ਫੇਰ ਹੀ ਆਈ ਹੋਣੀ ਆ।
ਕਿੱਥੇ ਹੋ ਗਿਆ ਉਹ ਗੱਲ ਫਿਰ ਸੰਦੀਪ? ਤੂੰ ਤਾਂ ਤੇ ਮੈਂ ਆਈ ਆ ਤੇ ਮੈਂ ਨਾ ਤੇਰੇ ਲਈ ਸੂਟ ਲੈ ਕੇ ਆਈ ਆ ਬੜਾ ਹੀ ਵਧੀਆ।
ਹਾਏ ਹਾਏ ਰੱਬਾ, ਨੀ ਸੂਟ ਨੂੰ ਮੈਂ ਗੋਡੇ ਤੇ ਘੋਟ ਕੇ ਲਾਉਣਾ ਵਾ, ਸੂਟ ਮੇਰੇ ਕੋਲ ਵਾਧੂ ਆ।
ਮੇਰੀ ਨੀ ਗਲ ਪਾਵੀਂ ਗੋਡੇ ਤੇ ਕੋਈ ਘੋੜ ਕੇ ਲਾਉਣਾ ਵਾ। ਮੇਰੀ ਗੱਲ ਸੁਣਾ, ਮੈਂ ਕਹਿਣ ਡਈ ਹਾਂ ਵੀ ਹੁਣ ਤੇਰੇ ਭਣੇਵੇਂ ਨੇ ਚੱਲ ਜਾਣਾ ਬਾਹਰ ਤੇ ਥੋੜਾ ਜਿਹਾ ਮੇਰਾ ਖਰਚਾ ਹੋ ਜਾਣਾ ਵਾ, ਤੇ ਮੈਂ ਤਾਂ ਕਹਿਣ ਡਈ ਹਾਂ ਵੀ ਜਿੱਥੇ ਇੰਨੇ ਦਿਨ ਕੱਢੇ ਆ ਇਹਨਾਂ ਨੂੰ ਏਦਾਂ ਲੋਲੀਪੋਪ ਲਾ ਛੱਡ ਤੇ ਕੋਈ ਨਹੀਂ ਬਾਹਰ ਚਲ ਗਿਆ, ਪਹਿਲੀ ਤਨਖਾਹ ਤੋਂ ਤੇਰਾ ਗਹਿਣਾ ਸਾਰਾ ਕੁਝ ਮਿਲ ਜਾਣਾ ਤੈਨੂੰ, ਟੈਨਸ਼ਨ ਨਾ ਲੈ।
ਹਾਏ ਹਾਏ, ਨੀ ਤੈਨੂੰ ਕੀ ਪਤਾ, ਤੇਰਾ ਭਾਜੀ ਆਇਆ ਸੀਗਾ, ਉਹਨੇ ਤੇ ਨਾ ਫੇਰ ਘਰ ਚ ਕਪੱਤ ਨਵੇਂ ਸਿਰੇ ਸੜ ਗਿਆ ਸੀ। ਜਿੱਦਣ ਮੈਂ ਤੇਰੇ ਕੋਲ ਆਈ ਆ, ਗੇਟ ਖੜਕਾਇਆ ਉਦਣ ਆਣ ਕੇ ਤੇ ਆਉਂਦੇ ਨੂੰ ਉਹਨੇ ਗੇਟ ਖੋਲਿਆ ਸੀ।
ਹਾਂ ਕੀ ਆਂਦਾ?
ਯਾਰ ਤੈਨੂੰ ਪਤਾ ਤਾਂ ਹੈਗਾ ਹੀ ਆ ਉਹਦਾ ਜਿੱਦਾਂ ਕਰਦਾ ਹੁੰਦਾ।
ਤੇ ਤੂੰ ਦੱਸ ਕੇ ਨਹੀਂ ਗਈ ਇਹਨਾਂ ਵੀ ਭੈਣ ਕੋ ਚੱਲੀ ਆਂ?
ਤੈਨੂੰ ਨੀ ਮੈਂ ਤੈਨੂੰ ਦੱਸਿਆ ਕਿ ਇਹਨਾਂ ਨੇ ਮੇਰੇ ਨਾਲ ਮੂੰਹ ਵੱਟੇ ਆ?
ਆਹੋ।
ਮੈਂ ਤਾਂ ਉਦੋਂ ਦਾ ਹੀ ਲਾਇਆ ਸੀਗਾ।
ਨਹੀਂ ਤੇ ਵੇ ਇਹਨਾਂ ਦੀ ਕਰਤੂਤ ਵੇਖ, ਜੇ ਤੂੰ ਚਲੀ ਗਈ ਹਾਂ ਸੌ ਬੰਦਾ ਬਹਾਨਾ ਲਾ ਦਿੰਦਾ ਵੀ ਉਹ ਦਵਾਈ ਲੈਣ ਗਈ ਆ, ਆ ਜਾਂਦੀ ਹੁਣੇ ਗਈ ਆ। ਇਹਨਾਂ ਤੇ ਸਗੋਂ ਉਹਨੂੰ ਚੰਗਾ ਚੁੱਕ ਚੁਕਾ ਕੇ ਆਖਿਆ ਹੋਣਾ ਪਤਾ ਨਹੀਂ ਸਵੇਰ ਦੀ ਨਿਕਲੀ ਆ, ਅਜੇ ਤੱਕ ਨਹੀਂ ਵੜੀ। ਇਹ ਤੇ ਹੈ ਹੀ ਓਦਾਂ ਨਿੱਕੇ ਨਿੱਕੇ ਕਰਕੇ ਟੋਕੇ ਥੱਲੇ ਦੇਣ ਵਾਲੇ ਹੀ। ਮੇਰੀ ਸੁਣ ਗੱਲ, ਭਾਜੀ ਤੂੰ ਭਾਜੀ ਤੇਰੇ ਨਾਲ ਮੈਂ ਗੱਲ ਕਰ ਲਈ ਆ ਵੀ ਵੇਖ ਮੈਂ ਉਹਨੂੰ ਇੰਨਾ ਨਹੀਂ ਦੱਸਿਆ ਵੀ ਮੇਰੇ ਕੋਲ ਸੋਨਾ ਤੇਰਾ ਖਾਧਾ ਹੀ ਗਿਆ ਵਾ। ਤੈਨੂੰ ਮੈਂ ਉਦੋਂ ਵੀ ਦੱਸਿਆ ਸੀ ਤੇ ਤੈਨੂੰ ਪਤਾ ਨੀ ਲੱਗਾ। ਭੈਣੇ ਜਿੱਦਾਂ ਤੇਰਾ ਸੋਨਾ ਮੇਰੇ ਕੋਲ ਵਰਤਿਆ ਗਿਆ ਨਾ, ਤੇਰਾ ਭਣੇਵਾਂ ਜਹਾਜ਼ੇ ਚੜਨ ਦੀ ਦੇਰ ਆ, ਪਹਿਲੀ ਤਨਖਾਹ ਆ ਗਈ ਤੇ ਸੋਨਾ ਤੇਰਾ ਤੇਰੇ ਹੱਥ ਤੇ, ਤੇ ਇਹਨਾਂ ਨੂੰ ਫਿਰ ਵਿਖਾਵੀਂ ਜਿਹੜੇ ਉੱਚੇ ਹੋ ਹੋ ਗੱਲਾਂ ਕਰਦੇ ਆ।
ਹਾਏ ਨੀ ਕਦੋਂ ਉਹ ਜਾਊ, ਨੀ ਕਦੋਂ ਉਹ ਪਹੁੰਚੂਗਾ, ਨੀ ਕਦੋਂ ਉਹਨੇ ਕਿਤੇ ਕੰਮ ਮਿਲੂ, ਫੇਰ ਕਿਤੇ ਉਹ ਤਨਖਾਹ ਨੀ ਆਪਣੇ ਨੀ ਉੱਥੇ ਦੇ ਖਰਚੇ ਆਂਦੇ ਪੂਰੇ ਹੁੰਦੇ, ਤੈਨੂੰ ਤਨਖਾਹ ਜਾਂਦਿਆਂ ਕਿੱਦਾਂ ਪਾ ਦੂਗਾ ਉਹ?
ਨੀ ਭੈ ਐਵੇਂ ਨਾ ਏਦਾਂ ਦੇ ਕੰਮ ਕਰੀ ਜਾ ਕਿਤੇ ਮਾਰੀ ਚੱਲੀ ਆ ਕਿਤੇ, ਇੰਨਾ ਨੀ ਵੀ ਮੇਰੀ ਭੈਣ ਕੋਈ ਆ। ਨੀ ਮੈਂ ਤੈਨੂੰ ਆਖਤਾ ਵਾ ਵੀ ਜਿੱਦਣ ਜਹਾਜ਼ੇ ਚੜ ਗਿਆ ਸਮਝ ਲਾ ਕੰਮ ਪੱਕਾ ਹੀ, ਅਸੀਂ ਪੱਕਾ ਕੀਤਾ ਉੱਥੇ। ਕੁੜੀ ਮੈਂ ਹਾਂ ਪੀਅਰ ਕੋਈ ਲੱਭ ਲਈ ਕਰਕੇ ਪੱਕਿਆਂ ਹੁੰਦਿਆਂ ਸਾਰਾ ਅਗਲਿਆਂ ਤੈਨੂੰ ਪੈਸੇ ਪ- ਪਾ ਦੇਣੇ ਤੇ ਤੇਰਾ ਗਹਿਣਾ ਤੇਰੇ ਹੱਥ ਤੇ।